ਮੇਰਾ ਨਾਮ ਜੀ ਸਰਦਾਰ ਜਸਬੀਰ ਸਿੰਘ ਜੀ ਆਹਲੂਵਾਲੀਆ, ਪ੍ਰਧਾਨ ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ ਪੰਜਾਬ। ਅਸੀਂ ਅੱਜ ਹੋਏ ਹਾਂ ਜੀ ਇਕੱਠੇ ਜਿਹੜੇ ਹੜ੍ਹ ਪੀੜਤ ਕਿਸਾਨ ਆ ਜੀ। ਸਾਡੇ ਪਿਛਲੇ ਸਮੇਂ ਤੋਂ ਜੋ ਸਾਡੀਆਂ ਮਾਲਕੀਆਂ ਜ਼ਮੀਨਾਂ ਦੇ ਪਾਣੀ ਛੱਡ ਕੇ ਸਰਕਾਰ ਵੱਲੋਂ ਇੱਕ ਤਾਂ ਨਜਾਇਜ਼ ਕਬਜ਼ਾ ਕੀਤਾ ਹੋਇਆ ਜੀ। ਜੋ ਦਰਿਆਈ ਰੂਪ ਪਾਣੀ ਵਗਦਾ ਜਿਹਨੂੰ ਤੁਸੀਂ ਦਰਿਆ ਕਹਿੰਦੇ ਹੋ ਉਹ ਦਰਿਆ ਨਹੀਂ ਉਹ ਸਾਡੀਆਂ ਦਾਦਿਆਂ ਪੜਦਾਦਿਆਂ ਦੀਆਂ ਜ਼ਮੀਨਾਂ ਸੀਗੀਆਂ ਪਰ ਸਾਡੇ ਨਾਲ ਇੰਨਾ ਧੱਕਾ ਹੋਇਆ ਪਿਛਲੇ ਸੱਠਾਂ ਸਾਲਾਂ ਤੋਂ ਕਿਸੇ ਨੇ ਸਾਡੀ ਬਾਤ ਨਹੀਂ ਪੁੱਛੀ। ਇਹ ਉਹ ਕਿਸਾਨ ਨੇ ਜਿਨ੍ਹਾਂ ਦੇ ਦਾਦਿਆਂ ਪੜਦਾਦਿਆਂ ਦੀ ਜ਼ਮੀਨਾਂ ਦੇ ਵਿੱਚ ਵਹਿਣ ਪੈ ਕੇ ਦਰਿਆ ਬਣਿਆ ਹੋਇਆ ਔਰ ਪਿਛਲੇ ਸਮੇਂ ਤੋਂ ਵੱਡੇ ਵੱਡੇ ਧੜਾਲਾਂ ਨੇ ਇਹ ਭੰਡੀ ਪ੍ਰਚਾਰ ਕਰਕੇ ਗੁਮਰਾਹ ਕਰਕੇ ਸਾਨੂੰ ਇਹ ਕਹਿ ਦਿੱਤਾ ਵੀ ਇਹ ਲੋਕ ਦਰਿਆ ਦੀ ਜ਼ਮੀਨ ਵਾਹੁੰਦੇ ਨੇ ਪਰ ਅਸੀਂ ਦਰਿਆ ਦੀ ਜ਼ਮੀਨ ਨਹੀਂ ਵਾਹੁੰਦੇ ਦਰਿਆ ਸਾਡੀਆਂ ਮਾਲਕੀਆਂ ਜ਼ਮੀਨਾਂ ਵਿੱਚ ਪਾਇਆ ਹੋਇਆ ਹੈ। ਸੋ ਪਿਛਲੇ ਸੱਠਾਂ ਸਾਲਾਂ ਤੋਂ ਜਿਹੜੀ ਮੱਛੀ ਦੇ ਰੂਪ ਵਿੱਚ ਹਜ਼ਾਰਾਂ ਕਰੋੜ ਰੁਪਈਆ ਪੰਜਾਬ ਸਰਕਾਰ ਲੈ ਗਈ ਸੀ ਉਸ ਨੂੰ ਅਸੀਂ ਹੁਣ ਸਾਡੇ ਕਿਸਾਨ ਜਾਗਰੂਕ ਹੋ ਗਏ ਨੇ ਉਸ ਅਸੀਂ ਉਹਨੂੰ ਮੱਛੀ ਦੇ ਜਿਹੜਾ ਠੇਕੇ ਉਹਨਾਂ ਨੂੰ ਰੋਕਣ ਵਾਸਤੇ ਪਹਿਲਾਂ ਅਸੀਂ ਮੁੱਲਾਪੁਰ ਦਾਖਾ ਦੇ ਮੋਹੀ ਪਿੰਡ ਵਿੱਚ ਇੱਕ ਬੋਲੀ ਕੈਂਸਲ ਕਰਵਾਈ ਆ ਜੀ ਫਿਰ ਇਹਨਾਂ ਕਪੂਰਥਲਾ ਦੇ ਵਿੱਚ ਰੱਖੀ ਆ ਜੀ ਉੱਥੇ ਕੈਂਸਲ ਕਰਵਾਈ ਆ ਜੀ। ਅੱਜ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਇਹਨਾਂ ਮੱਛੀ ਫਾਰਮ ਜਿਹੜਾ ਇਹਨਾਂ ਦਾ ਸਰਕਾਰ ਦਾ ਉੱਥੇ ਅੱਜ ਬੋਲੀ ਰੱਖੀ ਗਈ ਹੈ ਸਾਡੀਆਂ ਮਾਲਕੀਆਂ ਜ਼ਮੀਨਾਂ ਦੀ ਜਿਨ੍ਹਾਂ ਵਿੱਚੋਂ ਫੜ ਕੇ ਹਜ਼ਾਰਾਂ ਕਰੋੜ ਦੀ ਪਿਛਲੇ ਸਮੇਂ ਤੋਂ ਜਿਹੜੀ ਮੱਛੀ ਲੈ ਗਏ ਸਾਡੇ ਕਿਸਾਨਾਂ ਦੀ ਔਰ ਸਾਡੇ ਮੱਛੀ ਛੱਡੋ ਸਾਡੀ ਜ਼ਮੀਨਾਂ ਵਿੱਚੋਂ ਹਜ਼ਾਰਾਂ ਕਰੋੜ ਦੀ ਰੇਤਾ ਵੇਚਤੀ ਸਿਰਫ ਇਹ ਕਹਿ ਕੇ ਕਿ ਇਹ ਦਰਿਆ ਦੀ ਜ਼ਮੀਨ ਹੈ। ਪਰ ਸਾਡੇ ਨਾਲ ਸਰਕਾਰ ਬੈਠ ਕੇ ਗੱਲ ਤਾਂ ਕਰੇ ਵੀ ਇਹ ਕਿਸਾਨਾਂ ਦੀ ਜ਼ਮੀਨ ਹੈ ਇਹ ਸਾਡੇ ਮਾਲਕਾਂ ਮਾਲਕ ਨੇ ਅਸੀਂ ਕਿਸਾਨ ਕੇ ਸਰਕਾਰ ਦੀ ਜ਼ਮੀਨ ਹੈ। ਪਰ ਅਫਸੋਸ ਸਾਡੇ ਦਾਦਿਆਂ ਪੜਦਾਦਿਆਂ ਦੀ ਜ਼ਮੀਨਾਂ ਵਿੱਚ ਵਹਿਣ ਪੈਣ ਕਰਕੇ ਬਣੇ ਦਰਿਆ ਦੇ ਕਾਰਨ ਅੱਜ ਅਸੀਂ ਸੱਠ ਸਾਲ ਇਹ ਕਿਸਾਨ ਉਹ ਨੇ ਜਿਹੜੇ ਉੱਠ ਨਹੀਂ ਸਕੇ ਔਰ ਅੱਜ ਅਸੀਂ ਇੱਥੇ ਵਿਰੋਧ ਕਰਾਂਗੇ ਮੱਛੀ ਦੇ ਠੇਕੇ ਨਹੀਂ ਹੋਣ ਦੇਵਾਂਗੇ ਔਰ ਸਰਕਾਰ ਨੂੰ ਇਹ ਚੇਤਾਵਨੀ ਦਿੰਦੇ ਹਾਂ ਵੀ ਤੁਸੀਂ ਇਹ ਜਿਹੜਾ ਉੱਨੀ ਸੌ ਚੌਦਾਂ ਦਾ ਐਕਟ ਬਾਰੇ ਸਾਨੂੰ ਦੱਸਦੇ ਜਿਹੜੇ ਮਹਿਕਮੇ ਵਾਲੇ ਵੀ ਉੱਨੀ ਸੌ ਚੌਦਾਂ ਦਾ ਇੱਕ ਐਕਟ ਬਣਿਆ ਜਿਹਦੇ ਤਹਿਤ ਅਸੀਂ ਬੋਲੀ ਕਰਦੇ ਹਾਂ। ਮੈਂ ਕਿਹਾ ਜੀ ਉੱਨੀ ਸੌ ਸੰਤਾਲੀ ਵਿੱਚ ਦੇਸ਼ ਆਜ਼ਾਦ ਹੋ ਗਿਆ ਸਾਡੇ ਤੇ ਉਹੀ ਕਾਨੂੰਨ ਲਾਗੂ ਰਹਿਣਗੇ। ਇਹਨਾਂ ਕਿਸਾਨਾਂ ਤੇ ਉਦੋਂ ਬੰਨ੍ਹ ਕਿੱਥੇ ਸੀ ਹੁਣ ਤੇ ਸਾਨੂੰ ਬੰਨ੍ਹ ਲਾ ਕੇ ਮਾਰਿਆ ਗਿਆ। ਦੇਖੋ ਕਿੱਡੀ ਪੰਜਾਬ ਦੀ ਤਰਾਸਦੀ ਆ ਅਠਾਨਵੇਂ ਪਰਸੈਂਟ ਲੋਕਾਂ ਨੂੰ ਪਾਣੀ ਤੋਂ ਦੂਰ ਕੀਤਾ ਗਿਆ ਅਠਾਨਵੇਂ ਪਰਸੈਂਟ ਪਾਣੀ ਤੋਂ ਦੂਰ ਕਰਤਾ ਔਰ ਦੋ ਪਰਸੈਂਟ ਲੋਕ ਬੰਨਾਂ ਦੇ ਵਿਚਾਲੇ ਆ ਗਏ ਜਿਹੜੇ ਕਿਸਾਨਾਂ ਦੀਆਂ ਜ਼ਮੀਨਾਂ ਵਿੱਚ ਪਾਣੀ ਛੱਡ ਕੇ ਉਹਨਾਂ ਨੂੰ ਡੋਬਿਆ ਜਾ ਰਿਹਾ। ਔਰ ਪਿਛਲੇ ਸਮੇਂ ਤੋਂ ਤੁਸੀਂ ਜਾਣਦੇ ਹੋ ਮਾਝੇ ਔਰ ਦੁਆਬੇ ਮਾਲਵੇ ਵਿੱਚ ਪਾਣੀ ਦਾ ਲੈਵਲ ਜਿਹੜਾ ਧਰਤੀ ਦਾ ਕਿੰਨਾ ਥੱਲੇ ਜਾ ਚੁੱਕਾ ਹੈ। ਸਾਡੀ ਇਹ ਬੇਨਤੀ ਪੂਰੇ ਪੰਜਾਬ ਨੂੰ ਔਰ ਮੈਂ ਸਾਰੀਆਂ ਜਥੇਬੰਦੀਆਂ ਨੂੰ ਬੇਨਤੀ ਕਰਦਾ ਵੀ ਆਓ ਇਕੱਠੇ ਹੋਈਏ ਪੰਜਾਬ ਨੂੰ ਬਚਾਈਏ। ਕਿਹੜੀਆਂ ਤੁਸੀਂ ਗੱਲਾਂ ਕਰਦੇ ਹੋ ਫਸਲਾਂ ਦੀਆਂ? ਜੇ ਤੁਹਾਡੀ ਗੱਲ ਮੈਂ ਇੱਕ ਗੱਲ ਕਰਦਾ ਜੇ ਵੀਹਾਂ ਸਾਲਾਂ ਨੂੰ ਤੁਸੀਂ ਕਿਹੜੀ ਫਸਲ ਬੀਜੇ ਬੀਜੋਗੇ ਮਾਲਵੇ ਵਿੱਚ ਕਿਹੜੀ ਬੀਜੋਗੇ ਮਾਝੇ ਵਿੱਚ ਕਿਹੜੀ ਬੀਜੋਗੇ ਦੁਆਬੇ ਵਿੱਚ? ਪਾਣੀ ਨਾ ਰਿਹਾ ਤੇ ਫਸਲ ਕਿੱਥੋਂ ਹੋਣੀ ਆ? ਜਿਹੜਾ ਸਾਡਾ ਇੱਕ ਪੰਜਾਬ ਦਾ ਸੋਮਾ ਸੀ ਪਾਣੀਆਂ ਦਾ ਉਹਨੂੰ ਤੁਸੀਂ ਇੱਕ ਨਹਿਰ ਬਣਾ ਕੇ ਛੱਡ ਦਿੰਦੇ ਹੋ ਹੜ੍ਹ ਆ ਜਾਂਦੇ ਆ ਕੁਝ ਲੋਕ ਮਾਰੇ ਜਾਂਦੇ ਔਰ ਪਾਣੀ ਗਾਂਹ ਨਿਕਲ ਜਾਂਦਾ।
ਬੋਲੀ ਰੁਕਵਾ ਰਹੇ ਹੋ ਫਿਰ ਅਗਰ ਆਖਰ ਨੂੰ ਠੇਕਾ ਤੇ ਕਿਸੇ ਨੂੰ ਦੇਣਾ, ਕਿ ਉਹ ਠੇਕਾ ਤੁਹਾਨੂੰ ਦਿੱਤਾ ਜਾਵੇ?
ਬਿਲਕੁਲ ਜੀ, ਅਸੀਂ ਲਵਾਂਗੇ। ਅਸੀਂ ਆਪਦੇ ਕਿਸਾਨਾਂ ਨੂੰ ਕਵਾਂਗੇ ਮੱਛੀ ਫੜ ਕੇ ਵੇਚੀ ਜਾਵੇ ਤਾਂ ਜੋ ਉਹਨਾਂ ਦੇ ਪਰਿਵਾਰਾਂ ਦਾ ਪਾਲਣ ਪੋਸ਼ਣ ਹੋ ਸਕੇ।
ਲੱਗਦਾ ਨਹੀਂ ਸਰਕਾਰ ਧੱਕਾ ਕਰ ਰਹੀ ਹੈ ਜੀ?
ਜੇ ਧੱਕਾ ਹੁਣ ਸੱਠ ਸਾਲਾਂ ਤੋਂ ਧੱਕਾ ਸਹਿਣ ਕਰਦੇ ਆਏ ਨੇ, ਕਿਸਾਨਾਂ ਨੂੰ ਪਤਾ ਨਹੀਂ ਲੱਗਾ, ਪਰ ਅੱਜ ਅਸੀਂ ਧੱਕਾ ਨਹੀਂ ਹੋਣ ਦੇਵਾਂਗੇ। ਸਾਡੀ ਪੰਜਾਬ ਦੀ ਜਥੇਬੰਦੀ ਪੂਰੇ ਸਾਰੇ ਚੌਂ ਪੰਜਾਂ ਜ਼ਿਲ੍ਹਿਆਂ ਵਿੱਚ ਜਿਹੜੀਆਂ ਕਮੇਟੀਆਂ ਬਣ ਚੁੱਕੀਆਂ ਨੇ, ਅੱਜ ਸਿਰਫ ਅਸੀਂ ਇਹ ਜਿਹੜਾ ਤਰਨਤਾਰਨ ਦੇ ਇਹ ਅਧਿਕਾ ਸਾਡੇ ਜਿਹੜੇ ਕਿਸਾਨ ਆਗੂ ਨੇ, ਇਹ ਸਿਰਫ ਅਸੀਂ ਇਕੱਠ ਨਹੀਂ ਕੋਈ ਕੀਤਾ, ਅਸੀਂ ਤੇ ਇੱਕ ਬੇਨਤੀ ਕਰਨਾ ਸੀ ਵੀ ਸਾਡੀ ਬੋਲੀ ਰੋਕੀ ਜਾਵੇ। ਜੇ ਸਾਨੂੰ ਵੱਡਾ ਸੰਘਰਸ਼ ਕਰਨਾ ਪਿਆ ਤਾਂ ਅਸੀਂ ਪੰਜਾਬ ਪੱਧਰ ਤੇ ਵੱਡਾ ਸੰਘਰਸ਼ ਕਰਾਂਗੇ।